ਉਹ ਕਾਫੀ ਜ਼ਿਆਦਾ ਹੋ ਗਈ ਯੂਐਸ 'ਚ ਤੇ ਇਹ ਇੰਡੀਆ ਵਾਪਸ ਭੱਜ ਕੇ ਆ ਗਿਆ। ਇਹਦੀ ਇਨਫੋਰਮੇਸ਼ਨ ਜਿਹੜੀ ਸੀਗੀ, ਟਰੈਕ ਕਰ ਰਹੇ ਸੀਗੇ, ਤਰਨਤਾਰਨ ਪੁਲਿਸ ਇਹਨੂੰ ਟਰੈਕ ਕਰ ਰਹੀ ਸੀਗੀ ਤੇ ਕੱਲ ਰਾਤ ਨੂੰ ਇਹ ਗ੍ਰਿਫਤਾਰ ਹੋਇਆ। ਇਨਵੈਸਟੀਗੇਸ਼ਨ ਜਿਹੜੀ ਹੈ ਉਹ ਬਹੁਤ ਇਨੀਸ਼ੀਅਲ ਹੈ ਤੇ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਜਿਹੜੀ ਚੀਜ਼ਾਂ ਰਿਵੀਲ ਹੋਈਆਂ, ਉਹ ਤੁਹਾਨੂੰ ਬਰੀਫ ਆਪਾਂ ਕਰਤੀ ਹੈ। ਤੇ ਇੰਪੋਰਟੈਂਟ ਚੀਜ਼ ਇਹ ਹੈ ਕਿ ਇਹ ਪਰ ਵੀਕ ਕੋਲੰਬੀਆ, ਸੈਂਟਰਲ ਅਮਰੀਕਾ ਤੋਂ ਛੇ ਸੌ ਕੇਜੀ ਆਫ ਕੋਕੇਨ ਜਿਹੜੀ ਸੀਗੀ, ਉਹ ਕੈਲੀਫੋਰਨੀਆ ਰਾਹੀਂ ਵੱਖ-ਵੱਖ ਯੂਐਸ ਦੇ ਸਟੇਟਸ ਤੇ ਕੈਨੇਡਾ 'ਚ ਇਹ ਡਿਸਟ੍ਰੀਬਿਊਟ ਕਰਾਉਂਦੇ ਸੀਗੇ। ਚਾਰ ਸੌ ਸਾਢੇ ਚਾਰ ਸੌ ਡਰਾਈਵਰਸ ਜਿਹੜੇ ਸੀਗੇ ਕੰਟੇਨਰਸ ਦੇ, ਉਹ ਇਹਨਾਂ ਦੇ ਪੈਨਲ 'ਚ ਸੀਗੇ। ਤੇ F B I ਨੇ ਕੋਈ ਸਾਢੇ ਤਿੰਨ ਸੌ ਸਾਢੇ ਤਿੰਨ ਸੌ ਦੇ ਕਰੀਬ ਮੈਥ ਬਰਾਮਦ ਕੀਤੀ ਸੀਗੀ ਇਹਨਾਂ ਦੇ, ਜਿਹੜੇ ਛੇ ਬੰਦੇ ਫੜੇ ਗਏ ਹਨ, ਤੇ ਕੋਈ ਸੌ ਦੇ ਕਰੀਬ, ਸੌ ਕੇਜੀ ਦੇ ਕਰੀਬ ਕੋਕੇਨ। ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਬਾਕੀ ਜਿਵੇਂ ਹੋਗਾ ਐਸਐਸਪੀ ਸਾਹਿਬ ਤੁਹਾਨੂੰ ਬਰੀਫ ਕਰ।
ਇਹ ਫਸਟ ਟਾਈਮ ਹਿਸਟਰੀ ਚ ਇੱਕ ਪੰਜਾਬ ਚ ਕਿ ਇੰਟਰਨੈਸ਼ਨਲ ਸਮਗਲਰ ਪਕੜ ਲਿਆ ਹੈਗਾ ਟੀਮ ਨੂੰ।
ਨਾ, ਟੀਮ ਨੂੰ ਨੈਸੈਸਰੀ ਜਿਹੜੇ ਜਿਹੜੇ ਰਿਵਾਰਡਸ ਹੈ, ਡੀਜੀ ਸਾਹਿਬ ਨੂੰ।
ਜੋ ਹੋਰ ਵੀ ਨਾ ਪੁੱਛਗਿੱਛ ਤੇ ਉਹ
ਹਾਂ, ਕ- ਇਹਦੇ ਲਿੰਕਸ ਹੈ ਇੱਥੇ। He was active in this area, ਕਿਉਂਕਿ ਇਹਨਾਂ ਨੇ, ਐਸਐਸਪੀ ਸਾਹਿਬ ਜਿਵੇਂ ਦੱਸ ਰਹੇ ਸੀਗੇ ਕਿ ਜਨਵਰੀ ਚ ਪੰਜ ਸ਼ੂਟਰ ਫੜੇ ਸੀਗੇ ਵੱਖ-ਵੱਖ ਥਾਂ ਤੋਂ, ਮਾਝਾ ਮਾਝਾ ਏਰੀਆ ਤੋਂ, ਵੇਰੀਅਸ ਡਿਸਟ੍ਰਿਕਟਸ ਆਫ ਮਾਝਾ। ਇਹਨਾਂ ਨੇ ਟਾਰਗੇਟਡ ਕਿਲਿੰਗਸ ਕਰਨੀ ਸੀਗੀ ਰਾਈਵਲ ਗੈਂਗ ਮੈਂਬਰਸ ਦੀ ਤੇ ਧਮਕੀਆਂ ਧਮਕੀਆਂ ਵੀ ਦਿੰਦੇ ਸੀਗੇ ਤੇ ਉਹ ਇਨ ਟੱਚ ਸੀਗੇ ਇਸ ਬੰਦੇ ਦੇ। ਐਂਡ ਜਦ ਇਦਾਂ ਇੰਨੀ ਵੱਡੀ ਆਰਗੇਨਾਈਜੇਸ਼ਨ ਜਿਹੜੀ ਹੈ, ਉਹ ਉਸ ਓਵਰਲੈਪ ਵੀ ਕਰਦੇ ਹੈ, ਕੋਈ ਇਸ ਲਈ ਵੀ ਕੰਮ ਕਰਦਾ ਹੈ, ਉਸ ਲਈ ਵੀ ਕਰਦਾ ਹੈ। ਤੇ ਜਿਵੇਂ ਜਿਵੇਂ ਇਹਨਾਂ ਦੇ ਲਿੰਕੇਜਸ ਨਿਕਲਣਗੇ, ਤੁਹਾਨੂੰ ਦੱਸ ਦਿੱਤਾ ਜਾਊਗਾ।
Thank you, thank you.